ਚੜ੍ਹਦੇ ਪੰਜਾਬ ਚੋਂ ਬੜੀ ਫਰਮਾਇਸ਼ ਆ ਰਹੀ ਬਾਬਾ ਜੀ ਬੁੱਲੇ ਸ਼ਾਹ ਸਰਕਾਰ ਦਾ ਕਲਾਮ ਦੀ। ਚੜ੍ਹਦੇ ਪੰਜਾਬ ਵਾਲਿਓ, ਤੁਹਾਡੀ ਪੇਸ਼ੇ ਖਿਦਮਤ ਸ਼ੇਅਰ ਹੈ। ਬਾਬਾ ਜੀ ਬੁੱਲੇ ਸ਼ਾਹ ਸਰਕਾਰ ਫਰਮਾਂਦੇ ਨੇ ਕਿ ਠਾਕਰ ਨਾਲੋਂ ਠੀਕਰ ਚੰਗਾ, ਜੈਂ ਵਿੱਚ ਪਾਣੀ ਪੀਵਣ ਕੁੱਤੇ। ਖੱਤਰੀ ਨਾਲੋਂ ਚਮਿਆਰ ਹੈ ਚੰਗਾ, ਓ ਜਿਹੜਾ ਪੈਰੀਂ ਪਵਾਵੇ ਜੁੱਤੇ। ਤੇ ਮੁੱਲਾਂ ਨਾਲੋਂ ਕੁੱਕੜ ਚੰਗਾ, ਜਿਹੜਾ ਲੋਕ ਜਗਾਵੇ ਸੁੱਤੇ।
ਕੁੱਕੜ ਚੰਗਾ।
ਬੁੱਲੇ ਸ਼ਾਹ, ਤੂੰ ਵੀ ਯਾਰ ਮਨਾ ਲੈ, ਨਹੀਂ ਤੇ ਬਾਜ਼ੀ ਲੈ ਗਏ ਕੁੱਤੇ।